ਆਪਾਂ ਸਾਰੇ ਹੀ ਕਦੇ ਨਾ ਕਦੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਾਂ, ਪਰ ਇੱਕ ਵਾਰ ਜਾਂ ਦੋ ਵਾਰ। ਪਰ ਕੀ ਕਦੇ ਤੁਸੀਂ ਸੋਚਿਆ ਹੈ ਕਿ ਕੋਈ ਦੋ ਸੌ ਸੱਤਰ ਵਾਰ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਸਕਦਾ ਹੈ? ਬਿਲਕੁਲ ਇਹ ਗੱਲ ਸੱਚ ਹੈ। ਇਹ ਸਕੂਟਰੀ ਤੇ ਜਿਹੜੀ ਤੁਸੀਂ ਬੀਬੀ ਨੂੰ ਦੇਖ ਰਹੇ ਹੋ, ਇਸ ਨੇ ਦੋ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਦੋ ਸੌ ਸੱਤਰ ਵਾਰ ਟ੍ਰੈਫਿਕ ਨਿਯਮਾਂ ਦਾ ਉਲੰਘਣ ਕੀਤਾ ਹੈ ਤੇ ਉਦੋਂ ਬਾਅਦ ਜਿਹੜਾ ਇਹਨੂੰ ਜੁਰਮਾਨਾ ਲਾਇਆ ਗਿਆ ਤੇ ਉਦੋਂ ਬਾਅਦ ਇਸ ਬੀਬੀ ਨੇ ਕਿਹਾ ਕਿ ਜਿੰਨਾ ਜੁਰਮਾਨਾ ਮੈਨੂੰ ਲਾਇਆ ਗਿਆ ਉਨੀ ਤਾਂ ਮੇਰੀ ਸਕੂਟਰੀ ਵੀ ਹੈ ਨਹੀਂਗੀ। ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਬੈਂਗਲੁਰੂ ਦੀਆਂ, ਜਿੱਥੇ ਸੀਸੀਟੀਵੀ ਫੁਟੇਜ ਦੇ ਵਿੱਚੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਬੀਬੀ ਨੇ ਦੋ ਸੌ ਸੱਤਰ ਵਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਹੈ ਔਰ ਜਿਸ ਤੋਂ ਬਾਅਦ ਇਸ ਬੀਬੀ ਨੂੰ ਜਿਹੜਾ ਜੁਰਮਾਨਾ ਲਾਇਆ ਗਿਆ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇੱਕ ਲੱਖ ਛੱਤੀ ਹਜ਼ਾਰ ਰੁਪਏ ਦਾ ਇਸ ਬੀਬੀ ਨੂੰ ਟ੍ਰੈਫਿਕ ਪੁਲਿਸ ਦੇ ਵੱਲੋਂ ਜੁਰਮਾਨਾ ਲਾਇਆ ਗਿਆ ਹੈ। ਹੁਣ ਇਸ ਬੀਬੀ ਨੂੰ ਜੁਰਮਾਨਾ ਕਿਹੜੀਆਂ ਕਿਹੜੇ ਮਾਮਲਿਆਂ ਦੇ ਵਿੱਚ ਲਾਇਆ ਗਿਆ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਟ੍ਰਿਪਲਿੰਗ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਨਾ ਤਾਂ ਇਸ ਔਰਤ ਨੇ ਖੁਦ ਹੈਲਮੇਟ ਪਾਇਆ ਹੈ, ਨਾ ਹੀ ਪਿੱਛੇ ਬੈਠੇ ਜਿਹੜੀ ਇੱਕ ਹੋਰ ਔਰਤ ਬੈਠੀ ਆ ਉਸਨੇ ਹੈਲਮੇਟ ਪਾਇਆ ਹੈ। ਔਰ ਉਦੋਂ ਬਾਅਦ ਮੋਬਾਈਲ ਤੇ ਵੀ ਗੱਲ ਕਰਦੇ ਜਾ ਰਹੇ ਹੈ, ਰੋਂਗ ਸਾਈਡ ਤੇ ਵੀ ਇਹ ਬੀਬੀ ਗਈ ਹੈ ਔਰ ਜਿਹੜੇ ਆਪਣੇ ਟ੍ਰੈਫਿਕ ਸਿਗਨਲ ਹੁੰਦੇ ਆ, ਰੈੱਡ ਲਾਈਟ ਕਹਿ ਦਿੰਨੇ ਆਪਾਂ, ਉਹਦਾ ਵੀ ਟ੍ਰੈਫਿਕ ਲਾਈਟਾਂ ਦੀ ਵੀ ਇਸ ਬੀਬੀ ਨੇ ਉਲੰਘਣਾ ਕੀਤੀ ਹੈ। ਯਾਨੀ ਕਿ ਜੇ ਰੈੱਡ ਸਿਗਨਲ ਸੀ ਤੇ ਰੈੱਡ ਸਿਗਨਲ ਦੇ ਵਿੱਚ ਹੀ ਇਹ ਬੀਬੀ ਜਿਹੜੀਆਂ ਹੈਗਾ ਉਹ ਕ੍ਰਾਸ ਕਰ ਗਈ ਆ। ਸੋ ਇਹ ਤਸਵੀਰਾਂ ਕਰਨਾਟਕਾ ਦੀ ਰਾਜਧਾਨੀ ਬੈਂਗਲੁਰੂ ਤੋਂ ਸਾਹਮਣੇ ਆਈਆਂ, ਜਿੱਥੇ ਇਸ ਬੀਬੀ ਨੇ ਦੋ ਸੌ ਸੱਤਰ ਵਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਹੈ ਤੇ ਜਿਸ ਦੇ ਵਜੋਂ ਇੱਕ ਲੱਖ ਛੱਤੀ ਹਜ਼ਾਰ ਰੁਪਈਆ ਇਸ ਬੀਬੀ ਨੂੰ ਹੁਣ ਜੁਰਮਾਨਾ ਕੀਤਾ ਗਿਆ ਹੈ। ਹਾਲਾਂਕਿ ਇਸ ਔਰਤ ਨੇ ਕਿਹਾ ਕਿ ਇੰਨੇ ਦੀ ਤਾਂ ਮੇਰੀ ਇਹ ਸਕੂਟਰੀ ਵੀ ਹੈ ਨਹੀਂਗੀ, ਸੋ ਮੈਂ ਇਹ ਜੁਰਮਾਨਾ ਨਹੀਂ ਭਰ ਸਕਦੀ। ਸੋ ਪੁਲਿਸ ਨੇ ਇਸ ਦੀ ਸਕੂਟਰੀ ਨੂੰ ਜਿਹੜਾ ਹੈਗਾ, ਇਸ ਸਕੂਟਰੀ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਉਦੋਂ ਬਾਅਦ ਸਿੱਖਿਆ ਜਿਹੜੀ ਹੈਗੀ ਹੈ ਸਭ ਦੇ ਲਈ ਇਹੀ ਹੈ ਕਿ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਆਪਾਂ ਇੱਕ ਵਾਰ ਜੇ ਗਲਤੀ ਕਰਦੇ ਹਾਂ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਦੁਬਾਰਾ ਆਪਣਾ ਚਲਾਨ ਜਿਹੜਾ ਹੈਗਾ ਉਹ ਨਾ ਹੋਵੇ। ਪਰ ਇਹ ਬੀਬੀ ਨਹੀਂ ਰੁਕੀ, ਜਿਸ ਦੇ ਖਮਿਆਜੇ ਵਜੋਂ ਇਸ ਨੂੰ ਹੁਣ ਇਹ ਵੱਡਾ ਜਿਹੜਾ ਜੁਰਮਾਨਾ ਕੀਤਾ ਗਿਆ ਇੱਕ ਲੱਖ ਛੱਤੀ ਹਜ਼ਾਰ ਰੁਪਏ ਦਾ। ਤੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਿਹੜੀ ਇਹ ਸਕੂਟਰੀ ਦੇਖ ਰਹੇ ਹਾਂ ਤਸਵੀਰਾਂ ਦੇ ਵਿੱਚ, ਇਹ ਕਿੰਨੇ ਕੁ ਦੀ ਹੈ। ਇਸੇ ਕਰਕੇ ਇਸ ਬੀਬੀ ਨੇ ਕਿਹਾ ਕਿ ਮੈਂ ਇਹ ਜੁਰਮਾਨਾ ਜਿਹੜਾ ਨਹੀਂ ਭਰ ਸਕਦੀ, ਕਿਉਂਕਿ ਸਕੂਟਰੀ ਦੀ ਕੀਮਤ ਜਿਹੜੀ ਹੈਗੀ ਆ ਉਹ ਘੱਟ ਹੈ ਤੇ ਜੁਰਮਾਨੇ ਦੀ ਕੀਮਤ ਜ਼ਿਆਦਾ ਆ। ਪਰ ਜੇ ਫਿਰ ਦੇਖਿਆ ਜਾਵੇ, ਦੋ ਸੌ ਸੱਤਰ ਵਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਇਸ ਬੀਬੀ ਨੇ, ਸੀਸੀਟੀਵੀ ਦੇ ਵਿੱਚ ਇਹ ਸਾਰਾ ਕੁਝ ਪਤਾ ਲੱਗਿਆ ਔਰ ਇਹ ਤਸਵੀਰਾਂ ਵੀ ਸੀਸੀਟੀਵੀ ਦੀਆਂ ਹੀ ਹੈ, ਜਿਸ ਤੋਂ ਬਾਅਦ ਇਸ ਬੀਬੀ ਨੂੰ ਜੁਰਮਾਨਾ ਕੀਤਾ ਗਿਆ ਹੈ। ਸੋ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।